ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਅੱਜ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਪ੍ਰਦਰਸ਼ਨ। ਹਾਲਾਂਕਿ ਪ੍ਰਦਰਸ਼ਨ ਇੰਡੀਆ ਬਲਾਕ ਵੱਲੋਂ ਵੀ ਦਿੱਲੀ ਦੇ ਵਿੱਚ ਕੀਤਾ ਜਾਣਾ ਆ ਤੇ ਸਿੱਧੇ ਤੌਰ ਤੇ ਇਸ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਠਹਿਰਾਇਆ ਜਾ ਰਿਹਾ ਤੇ ਇਹ ਵੀ ਕਿਹਾ ਜਾ ਰਿਹਾ ਕਿ ਜੇਲ੍ਹ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ। ਹਾਲਾਂਕਿ ਸ਼ੂਗਰ ਦੀ ਬਿਮਾਰੀ ਹੈ ਤਾਂ ਲਗਾਤਾਰ ਸ਼ੂਗਰ ਦਾ ਲੈਵਲ ਜਿਹੜਾ ਕਿ ਉਹ ਵਿਗੜਦਾ ਹੋਇਆ ਨਜ਼ਰ ਆ ਰਿਹਾ ਆ, ਪਰ ਇਹ ਪ੍ਰਦਰਸ਼ਨ ਕਿਸ ਜ਼ਮੀਨ ਤੇ ਕਿਸ ਤਰੀਕੇ ਦੇ ਨਾਲ
ਮੇਰੀ ਉਮੀਦ ਜਿਹੜੀ ਆ ਉਹ ਇਹ ਹੈ, ਓਲੰਪਿਕ ਖੇਡਾਂ ਦੇ ਪੋਡੀਅਮ ਤੇ ਜਦੋਂ ਅਨਾਉਂਸਮੈਂਟ ਹੋਵੇ ਪਹਿਲੇ ਅਵਾਰਡ ਦੀ, ਦੂਜੇ, ਤੀਜੇ ਦੀ, ਘੱਟੋ ਘੱਟ ਹਰੇਕ ਗੇਮ ਦੇ ਵਿੱਚ ਪੰਜਾਬ ਦਾ ਇੱਕ ਅੱਧਾ ਪਲੇਅਰ ਇਹੋ ਜਿਹਾ ਹੋਵੇ ਜਿਹੜਾ ਉਸ ਪੋਡੀਅਮ ਦੇ ਉੱਤੇ ਚੜ੍ਹ ਕੇ ਮੈਡਲ ਲੈਂਦਾ ਹੋਵੇ ਤੇ ਸਾਡੇ ਦੇਸ਼ ਦਾ ਝੰਡਾ ਉੱਪਰ ਜਾਂਦਾ ਹੋਵੇ।
ਪੰਜਾਬ ਗੌਰਮੈਂਟ ਦਾ ਉਪਰਾਲਾ ਆ ਕਿ ਇਸ ਨੂੰ ਗੇਮ ਨੂੰ ਆਪਣੇ ਹੱਥ ਲੈ ਕੇ ਆਪ ਕਰਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਜੋ ਕਿ ਬਹੁਤ ਹੀ ਵਧੀਆ ਉਪਰਾਲਾ।
ਰੂਰਲ ਓਲੰਪਿਕਸ ਦੇ ਨਾਂ ਦੇ ਨਾਲ ਮਸ਼ਹੂਰ ਨੇ ਕਿਲ੍ਹਾ ਰਾਏਪੁਰ ਦੀਆਂ ਗੇਮਸ ਨੇ ਜਿਹੜੀਆਂ।
ਇੱਥੇ ਐਥਲੈਟਿਕਸ ਹੈ, ਹਾਕੀ ਹੈ,
long jump, high jump, ਬਾਜੀਗਰਾਂ ਦੀ ਬਾਜੀ।
wrestling ਵੀ ਹੈ,
ਅੱਸੀ ਸਾਲ ਦੇ ਬਜ਼ੁਰਗ ਆਏ ਆ ਦੌੜਾਂ ਲਾਉਣ ਵਾਸਤੇ।
ਇੱਥੇ ਛੋਟੇ ਬੱਚੇ ਵੀ ਤੋਂ ਲੈ ਕੇ ਅੱਸੀ ਪਚਾਸੀ ਸਾਲ ਦੇ ਬਜ਼ੁਰਗਾਂ ਤੱਕ ਵੀ ਪਾਰਟਿਸਿਪੇਟ ਕਰਦੇ ਆ।
ਰੂਰਲ ਖੇਡਾਂ ਜਿਹੜੀਆਂ ਸਾਡੀ ਵਿਰਾਸਤ ਹੈ ਪੰਜਾਬ ਦੀ, ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਬੜਾਵਾ ਦਿੱਤਾ ਜਾਵੇ ਵੱਧ ਤੋਂ ਵੱਧ।
ਜਿਹੜੀ ਨਸ਼ਿਆਂ ਦੀ ਦਲਦਲ ਦੇ ਵਿੱਚ ਪੀੜ੍ਹੀ ਫਸ ਰਹੀ, ਉਹਨਾਂ ਨੂੰ ਬਚਾਉਣ ਵਾਸਤੇ ਇੱਕ ਇਹ ਬਹੁਤ ਵਧੀਆ ਉਪਰਾਲਾ ਕੀਤਾ ਜਿਹੜਾ ਖੇਡਾਂ ਦੇ ਪਾਸੇ ਲੈ ਕੇ ਜਾ ਰਹੇ ਇਹਨਾਂ ਨੂੰ।
ਪੰਜਾਬ ਸਰਕਾਰ ਦੀ ਜਿਹੜੀ ਪਹਿਲ ਹੈ, ਇਹ ਨਵੇਂ ਬੱਚਿਆਂ ਨੂੰ ਬੜਾ ਇਹ ਤੋਂ ਪ੍ਰੇਰਿਤ ਹੋਣ ਕਰਕੇ ਆਪਣੇ ਸੱਭਿਆਚਾਰ ਬਾਰੇ ਜਾਣਕਾਰੀ ਬਹੁਤ ਮਿਲੂ।
ਦਿਲ ਇਸ ਕਰਕੇ ਖੁਸ਼ ਹੈ ਕਿ ਅਸੀਂ ਪੰਜਾਬ ਨੂੰ ਖੇਡਦਾ ਦੇਖ ਰਹੇ ਹਾਂ, ਅਸੀਂ ਪੰਜਾਬ ਨੂੰ ਨੱਚਦਾ, ਅਸੀਂ ਪੰਜਾਬ ਨੂੰ ਹੱਸਦਾ ਦੇਖ ਰਹੇ ਹਾਂ।
ਅਸੀਂ ਤਾਂ ਚਾਹੁੰਦੇ ਹਾਂ ਜੀ ਅੱਗੇ ਵਾਸਤੇ ਵੀ ਇਸ ਤਰ੍ਹਾਂ ਗੇਮਾਂ ਕਰਾਉਂਦੇ ਰਹਿਣ।
ਅਸੀਂ ਭਗਵੰਤ ਮਾਨ ਦਾ ਬਹੁਤ ਧੰਨਵਾਦ ਕਰਦੇ ਹਾਂ ਬਾਈ।
ਖੇਡਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਸਮਰਪਿਤ ਪੰਜਾਬ ਸਰਕਾਰ।
ਨਾਲ ਕੀਤਾ ਜਾਵੇਗਾ, ਕੀ ਮੂਵਮੈਂਟ ਜਿਹੜੀ ਐਕਸ਼ਨ ਰਹੇਗਾ ਤੇ ਇਸ ਦਾ ਅਸਰ ਕਿਵੇਂ ਦੇਖਦੇ ਆ? ਕਿਉਂਕਿ ਲਗਾਤਾਰ ਸੀਬੀਆਈ ਦੀ ਗੱਲ ਕਰ ਲਈਏ ਜਾਂ ਈਡੀ ਦੀ ਗੱਲ ਕਰ ਲਈਏ ਤੇ ਲਗਾਤਾਰ ਅਰਵਿੰਦ ਕੇਜਰੀਵਾਲ ਤੇ ਗ੍ਰਿਫਤਾਰੀ ਦੇ ਸ਼ਿਕੰਜੇ ਕੱਸਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਦੋਸ਼ ਪੱਤਰ ਵੀ ਜਿਹੜਾ ਕਿ ਦਾਇਰ ਕਰ ਦਿੱਤੇ ਗਏ ਨੇਗੇ, ਪਰ ਇਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਕਿਸ ਪੱਧਰ ਦੇ ਨਾਲ ਇਸ ਮੂਵਮੈਂਟ ਨੂੰ ਚਲਾਉਂਦੀ ਹੋਈ ਨਜ਼ਰ ਆਵੇਗੀ? ਮੇਰੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਨੀਲ ਗਰਗ ਸਾਹਿਬ ਨੇ। ਨੀਲ ਜੀ, ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਤੁਸੀਂ ਇੱਕ ਪਾਸੇ ਪ੍ਰਦਰਸ਼ਨ ਕਰ ਰਹੇ ਹੋ, ਦੂਜੇ ਪਾਸੇ ਸੀਬੀਆਈ ਨੇ ਵੀ ਦੋਸ਼ ਪੱਤਰ ਜਿਹੜੇ ਕਿ ਉਹ ਦਾਇਰ ਕਰਤੇ ਆ।
ਦੇਖੋ, ਪਹਿਲੀ ਗੱਲ ਤੇ ਇਹ ਹੈਗੀ, ਜਿਹੜੀ ਇਹ ਗ੍ਰਿਫਤਾਰੀ ਹੈ ਟੋਟਲੀ ਗੈਰ ਕਾਨੂੰਨੀ ਹੈਗੀ ਹੈ, ਗੈਰ ਸੰਵਿਧਾਨਿਕ ਹੈਗੀ ਹੈ। ਇਹ ਕੋਈ ਭ੍ਰਿਸ਼ਟਾਚਾਰ ਦੇ ਵਿੱਚ ਹੋਈ ਹੋਈ ਗ੍ਰਿਫਤਾਰੀ ਨਹੀਂ ਹੈ, ਇਹ ਰਾਜਨੀਤਿਕ ਗ੍ਰਿਫਤਾਰੀ ਹੈਗੀ ਹੈ। ਕਿਉਂਕਿ ਜੇਕਰ ਭ੍ਰਿਸ਼ਟਾਚਾਰ ਦੇ ਬੇਸਿਸ ਦੇ ਉੱਤੇ ਗ੍ਰਿਫਤਾਰੀ ਹੋਈ ਹੁੰਦੀ, ਤੁਸੀਂ ਦੇਖੋ ਢਾਈ ਸਾਲ ਇਸ ਕੇਸ ਨੂੰ ਚੱਲਦੇ ਹੋਏ ਹੈਗੇ ਆ, ਠੀਕ ਹੈ। ਇਹਨਾਂ ਢਾਈ ਸਾਲਾਂ ਦੇ ਵਿੱਚ ਈਡੀ ਨੇ, ਸੀਬੀਆਈ ਨੇ ਹਜ਼ਾਰਾਂ ਲੋਕਾਂ ਤੋਂ ਪੁੱਛਗਿੱਛ ਕੀਤੀ ਹੈ, ਪੰਜ ਸੌ ਤੋਂ ਵੱਧ ਇਹਨਾਂ ਨੇ ਛਾਪੇ ਮਾਰੇ ਆ, ਠੀਕ ਹੈ ਨਾ। ਔਰ ਇੱਕ ਪਾਸੇ ਤਾਂ ਆਪਾਂ ਕਹਿੰਦੇ ਆ ਕਿ ਮੋਦੀ ਸਾਹਿਬ ਕਹਿੰਦੇ ਕਿ ਇੰਡੀਆ ਵਿਸ਼ਵ ਗੁਰੂ ਹੈ, ਮਤਲਬ ਸਾਡੇ ਕੋਲ ਹਰ ਟੈਕਨੋਲੋਜੀ ਹੈਗੀ ਆ, ਠੀਕ ਹੈ ਨਾ। ਉਸ ਵਿਸ਼ਵ ਗੁਰੂ ਦੀ, ਅਖੌਤੀ ਵਿਸ਼ਵ ਗੁਰੂ ਜਿਹਨੂੰ ਅਸੀਂ ਕਹਿ ਸਕਦੇ ਆ, ਉਹਦੀਆਂ ਏਜੰਸੀਆਂ ਨੇ ਇੱਕ ਦਵਾਨੀ ਅੱਜ ਤੱਕ ਰਿਕਵਰ ਨਹੀਂ ਕਰ ਪਾਏ, ਠੀਕ ਹੈ ਕਿ ਨਹੀਂ?
ਠੀਕ
ਔਰ ਉਹਨਾਂ ਨੂੰ ਤਿੰਨ ਤਿੰਨ ਅਦਾਲਤਾਂ 'ਚੋਂ ਮੂੰਹ ਦੀ ਖਾਣੀ ਪਈ ਹੈਗੀ ਹੈ।
ਔਰ ਇਹ ਰਾਜਨੀਤਿਕ ਗ੍ਰਿਫਤਾਰੀ ਇਸ ਕਰਕੇ ਵੀ ਕਹਿ ਸਕਦੇ, ਜਦੋਂ ਸੁਪਰੀਮ ਕੋਰਟ ਦੇ ਵਿੱਚੋਂ ਪਤਾ ਸੀ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਨੂੰ ਜਿਹੜੀ ਇਹ ਜ਼ਮਾਨਤ ਮਿਲ ਜਾਣੀ ਹੈ, ਤੇ ਮਤਲਬ ਜਕੋ ਤੱਕ ਹੀ ਜਿਸ ਤਰੀਕੇ ਨਾਲ ਸੀਬੀਆਈ ਨੂੰ ਭੇਜ ਕੇ ਤੇ ਉੱਥੇ ਹਾਈ ਕੋਰਟ ਦੇ ਵਿੱਚ ਦੁਬਾਰੇ ਯਾਨੀ ਕਿ ਉਹਨਾਂ ਦੀ ਗ੍ਰਿਫਤਾਰੀ ਪਾਈ ਗਈ, ਇਸ ਤੋਂ ਬਿਲਕੁਲ ਸਮਝ ਆਉਂਦੀ ਹੈਗੀ ਹੈ ਕਿ ਇਹ ਸਿਰਫ ਤੇ ਸਿਰਫ ਰਾਜਨੀਤਿਕ ਸ਼ੜਯੰਤਰ ਦੇ ਤਹਿਤ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਕੀਤੀ ਗਈ ਹੈ। ਹੁਣ ਤੇ ਸ਼ੜਯੰਤਰ ਗ੍ਰਿਫਤਾਰੀ ਤੋਂ ਅੱਗੇ ਵੱਧ ਗਿਆ। ਹੁਣ ਜਿਸ ਤਰੀਕੇ ਨਾਲ ਪਿਛਲੇ ਕੁਝ ਸਮੇਂ ਦੇ ਵਿੱਚ ਚੌਂਤੀ ਵਾਰੀ ਜਿਹੜਾ ਉਹਨਾਂ ਦਾ ਸੀ ਸ਼ੂਗਰ ਲੈਵਲ ਜਿਹੜਾ ਉਹ ਪੰਜਾਹ ਤੋਂ ਥੱਲੇ ਆ ਗਿਆ, ਔਰ ਜਿਹੜਾ ਬੰਦਾ ਥੋੜਾ ਜਿਹਾ ਵੀ ਮੈਡੀਕਲ ਸਾਇੰਸਸ ਨੂੰ ਜਾਣਦਾ ਆ, ਉਸ ਨੂੰ ਪਤਾ ਹੈ ਕਿ ਪੰਜਾਹ ਤੋਂ ਥੱਲੇ ਆਉਣਾ ਕਿੰਨਾ ਖਤਰਨਾਕ ਹੈ, ਬੰਦਾ ਕੋਮੇ 'ਚ ਜਾ ਸਕਦਾ। ਤਾਂ ਸਾਨੂੰ ਤੇ ਇਹ ਵੀ ਸ਼ੱਕ ਹੈਗਾ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਜਿਹੜੀਆਂ ਉਹ ਬੀਜੇਪੀ ਕਰ ਰਹੀ ਹੈਗੀ।
ਤੁਸੀਂ ਇਹ ਵੱਡਾ ਦੋਸ਼ ਲਾ ਰਹੇ ਹੋ ਕਿ ਜੇਲ੍ਹ ਦੇ ਵਿੱਚ ਮਾਰਨ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ, ਪਰ ਇੱਕ ਪਾਸੇ ਤਾਂ ਚਾਹੇ ਏਜੰਸੀਆਂ ਦੀ ਗੱਲ ਕਰ ਲਈਏ, ਈਡੀ ਨੇ ਵੀ ਮੁੱਖ ਦੋਸ਼ੀ ਸੌ ਕਰੋੜ ਦੀ ਮਨੀ ਟ੍ਰੇਲ ਦਾ ਮੁੱਦਾ ਵੀ ਚੱਕਿਆ, ਉਹਦੇ ਵਿੱਚ ਮੁੱਖ ਦੋਸ਼ੀ ਜਿਹੜਾ ਦੋਸ਼ ਪੱਤਰ ਦਾਇਰ ਕੀਤਾ, ਤੇ ਸੀਬੀਆਈ ਨੇ ਦੋਸ਼ ਪੱਤਰ ਜੋ ਦਾਇਰ ਕੀਤਾ ਉਹਦੇ ਵਿੱਚ ਵੀ ਅਰਵਿੰਦ ਕੇਜਰੀਵਾਲ ਨੂੰ ਮੁੱਖ ਦੋਸ਼ੀ ਠਹਿਰਾਇਆ ਹੈ।
ਇਹ ਮੈਂ ਤੁਹਾਨੂੰ ਕਹਿ ਦਿੰਦਾ, ਤੁਸੀਂ ਦੋ ਸੌ ਕਰੋੜ ਦਾ ਘਪਲਾ ਕੀਤਾ, ਕਹਿਣ ਨੂੰ ਕੁਛ ਜਾਂਦਾ ਹੈਗਾ? ਏਜੰਸੀਆਂ ਉਹਨਾਂ ਦੀਆਂ, ਵਕੀਲ ਵੀ ਉਹੀ, ਥਾਣੇਦਾਰ ਵੀ ਉਹੀ, ਏਜੰਸੀਆਂ ਵੀ ਉਹਨਾਂ ਦੀਆਂ, ਠੀਕ ਹੈ ਨਾ? ਤੁਸੀਂ ਪੇਸ਼ ਤਾਂ ਕਰੋ ਨਾ। ਹੁਣ ਸੌ ਕਰੋੜ ਰੁਪਏ ਦਾ ਘਪਲਾ ਹੋਇਆ ਹੋਵੇ, ਤੁਹਾਨੂੰ ਯਾਦ ਹੋਏਗਾ ਸੁਰਖਾਬ ਜੀ, ਇਹ ਸੌ ਕਰੋੜ ਤੋਂ ਹੁਣ ਕਹਿਣਾ ਸ਼ੁਰੂ ਕੀਤਾ ਇਹਨਾਂ ਨੇ, ਤੇ ਜਦੋਂ ਇਹ ਕੇਸ ਦੀ ਸ਼ੁਰੂਆਤ ਕੀਤੀ ਸੀ ਨਾ, ਉਦੋਂ ਹਜ਼ਾਰ ਗਿਆਰਾਂ ਸੌ ਕਰੋੜ ਦੀ ਗੱਲ ਕਰਦੇ ਹੁੰਦੇ ਸੀ। ਤੇ ਮੈਂ ਸੌ ਕਰੋੜ ਦੀ ਵੀ ਗੱਲ ਕਰਨਾ, ਸੌ ਕਰੋੜ ਕੋਈ ਐ ਥੋੜਾ ਇੱਕ ਲਿਫਾਫੇ ਦੇ ਵਿੱਚ ਆ ਜਾਊਗਾ ਯਾਰ। ਸੌ ਕਰੋੜ ਬਹੁਤ ਵੱਡਾ ਅਮਾਉਂਟ ਹੁੰਦਾ ਆ। ਕਿਤੇ ਉਹਦੀ ਟ੍ਰਾਂਜੈਕਸ਼ਨ ਹੋਈ ਹੋਣੀ ਆ, ਕਿਤੇ ਉਹ ਪੈਸਾ ਰੱਖਿਆ ਹੋਣਾ, ਕਿਸੇ ਨੂੰ ਦਿੱਤਾ ਹੋਣਾ, ਉਹਦਾ ਕੁਝ ਖਰੀਦਿਆ ਹੋਣਾ, ਕੁਝ ਤੇ ਸਬੂਤ ਦਿਓ। ਉਹ ਇਹਨਾਂ ਕੋਲੇ ਸਬੂਤ ਹੈ ਨਹੀਂ ਹੈ, ਇਸੇ ਕਰਕੇ ਅਸੀਂ ਇਹ ਵਿਰੋਧ ਕਰ ਰਹੇ ਹਾਂ।
ਇਹ ਚੋਣ ਪ੍ਰਚਾਰ 'ਚ ਵਰਤਿਆ ਗਿਆ।
ਇਸੇ ਬਿਲਕੁਲ। ਇਹ ਬੇਸਿਕਲੀ ਹੁੰਦਾ ਕੀ ਹੈ ਨਾ, ਜਿਹੜੀ ਹਿੰਦੁਸਤਾਨ ਦੇ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਦਾ ਯਾਨੀ ਕਿ ਜਨਮ ਹੋਇਆ ਵਾ, ਦੋ ਤਿੰਨ ਚੀਜ਼ਾਂ ਦੀ ਬੜੀ ਚਰਚਾ ਸ਼ੁਰੂ ਹੋਈ, ਕਿਉਂਕਿ ਲੋਕ ਔਖੇ ਤਾਂ ਪਹਿਲਾਂ ਹੀ ਹੈਗੇ ਸੀ, ਪਰ ਲੋਕੀ ਕਹਿੰਦੇ ਸਾਡੀ ਬਾਂਹ ਕੌਣ ਫੜੂਗਾ, ਠੀਕ ਹੈ ਨਾ? ਕਿਉਂਕਿ ਭ੍ਰਿਸ਼ਟਾਚਾਰ ਤੋਂ ਹਰ ਬੰਦਾ ਔਖਾ ਹੈ, ਤੁਸੀਂ ਵੀ ਔਖੇ ਹੋ, ਮੈਂ ਵੀ ਔਖਾ ਹੈਗਾ। ਅਰਵਿੰਦ ਕੇਜਰੀਵਾਲ ਭ੍ਰਿਸ਼ਟਾਚਾਰ ਦੇ ਖਿਲਾਫ ਇੱਕ ਪੈਦਾ ਹੋਈ ਜਿਹੜੀ ਕਿ ਲਹਿਰ ਦਾ ਇੱਕ ਸਿੰਬਲ ਹੈਗਾ, ਠੀਕ ਹੈ ਨਾ? ਉਹਦੀ ਰਾਜਨੀਤਿਕ ਸਿੰਬਲ ਹੈਗੀ। ਉਹ ਰਾਜਨੀਤੀ ਜਿਹੜੀ ਲੋਕਾਂ ਦੇ ਪੱਖ ਦੀ ਗੱਲ ਕਰਦੀ ਹੈ, ਸਕੂਲਾਂ ਦੀ ਗੱਲ ਕਰਦੀ ਹੈ, ਹਸਪਤਾਲਾਂ ਦੀ ਗੱਲ ਕਰਦੀ ਹੈ, ਭਾਈ ਤੁਸੀਂ ਉਹਨੂੰ ਹਰਾਉਣਾ ਹੈ ਨਾ, ਉਸ ਤੋਂ ਬਿਹਤਰ ਕੰਮ ਕਰਕੇ ਦਿਖਾਓ, ਉਸ ਦੀ ਰਾਜਨੀਤੀ ਦਾ ਮੁਕਾਬਲਾ ਕਰਕੇ ਦਿਖਾਓ। ਸਾਜ਼ਿਸ਼ਾਂ ਘੜਨ ਦਾ ਕੀ ਫਾਇਦਾ ਹੈਗਾ? ਉਹ ਨੈਚੁਰਲੀ ਇਹਨਾਂ ਨੇ ਜਿਸ ਤਰੀਕੇ ਦੇ ਦੋਸ਼ ਲਾ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ, ਇਹ ਦੱਸਣ ਦੀ ਕੋਸ਼ਿਸ਼ ਕੀਤੀ ਦੁਨੀਆ ਨੂੰ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਜਿਹੜੇ ਆ ਉਹ ਜਾਣੀ ਕਿ ਕਰਪਸ਼ਨ ਫ੍ਰੀ ਪੋਲਿਟਿਕਸ ਦਾ ਸਿੰਬਲ ਨਹੀਂ ਹੈਗਾ, ਉਹ ਵੀ ਸਾਡੇ ਵਰਗਾ ਹੀ ਹੈ, ਕਿਉਂਕਿ ਸਭ ਤੋਂ ਵੱਧ ਜਿਹੜੀ ਕਰਪਸ਼ਨ ਆ ਉਹ ਬੀਜੇਪੀ ਨੇ ਕੀਤੀ ਹੈ। ਹੁਣ ਜਿਹੜੇ ਚੁਣਾਵੀ ਬੌਂਡ ਸੀ, ਜਿਹੜੀ ਕਿ ਸੁਪਰੀਮ ਕੋਰਟ ਨੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਤਾ, ਮਤਲਬ ਆਜ਼ਾਦ ਹਿੰਦੁਸਤਾਨ ਦਾ ਸਭ ਤੋਂ ਵੱਡਾ ਘਪਲਾ ਆ ਆ ਜਿਹੜਾ ਫਾਈਵ ਜੀ ਦਾ ਘਪਲਾ ਹੋਣ ਜਾ ਰਿਹਾ, ਸਭ ਤੋਂ ਵੱਡਾ ਦੁਨੀਆ ਦਾ ਘਪਲਾ ਹੋਏਗਾ ਉਹ, ਕਿਉਂਕਿ ਉਹੀ ਜਿਹੜੀ ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਯਾਨੀ ਕਿ ਟੂ ਜੀ ਦਾ ਘਪਲਾ ਹੁੰਦਾ ਸੀ, ਜਿਹੜੀਆਂ ਮੁੱਦਿਆਂ ਨੂੰ ਲੈ ਕੇ ਹੋਇਆ ਸੀ, ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਸੀ, ਉਸੇ ਦੇ ਉੱਤੇ ਡਿਸਕਸ਼ਨ ਕਰਨ ਤੋਂ ਪਹਿਲਾਂ ਡੇਢ ਸੌ ਤੋਂ ਵੱਧ ਜਿਹੜੇ ਐਮਪੀ ਹੈਗੇ ਆ ਵਿਰੋਧੀਆਂ ਦੇ, ਉਹਨਾਂ ਨੂੰ ਤੁਸੀਂ ਸਸਪੈਂਡ ਕਰ ਦਿੰਦੇ ਹੋ। ਫਿਰ ਉਹ ਪਾਲਿਸੀ ਲੈ ਕੇ ਸੁਪਰੀਮ ਕੋਰਟ ਨੂੰ ਕਹਿੰਦੇ ਹੋ ਕਿ ਨਹੀਂ, ਜਿਹੜਾ ਪਹਿਲਾਂ ਆਵੇ ਪਹਿਲਾਂ ਪਾਵੇ, ਉਹਨੂੰ ਅਸੀਂ ਇਹ ਪਾਲਿਸੀ ਇਸ ਤਰੀਕੇ ਦੀ ਲਾਗੂ ਕਰਨੀ ਹੈ। ਸੋ ਇਹ ਘਪਲੇ ਜਿਹੜੇ ਹੈ, ਇਹ ਫਿਤਰਤ ਜਿਹੜੀ ਬੀਜੇਪੀ ਦੀ ਹੈ, ਉਹਨਾਂ ਦੀ ਉਹ ਫਿਤਰਤ ਐਕਸਪੋਜ਼ ਨਾ ਹੋਵੇ, ਐਕਸਪੋਜ਼ ਕਰ ਕੌਣ ਸਕਦਾ? ਜਿਹੜਾ ਖੁਦ ਇਮਾਨਦਾਰ ਹੋਊਗਾ, ਦੂਜਾ ਬੰਦਾ ਤੇ ਕਰ ਨਹੀਂ ਸਕਦਾ ਹੈਗਾ। ਸੋ ਇਸ ਕਰਕੇ ਉਹਨੂੰ ਫਸਾਇਆ ਗਿਆ, ਇਸ ਕਰਕੇ ਉਹਨੂੰ ਇਹ ਉੱਥੋਂ ਮੈਂ ਸਾਨੂੰ ਤੇ ਬਹੁਤ ਜ਼ਿਆਦਾ ਡਾਊਟ ਆ, ਸਾਨੂੰ ਦੁੱਖ ਵੀ ਹੋ ਰਿਹਾ। ਮਤਲਬ ਇੱਕ ਇੱਕ ਇਨਸਕਸ ਜਿਹੜਾ ਹੈਗਾ, ਮਤਲਬ ਜਿਸ ਤਰੀਕੇ ਦੇ ਐਲਜੀ ਲੱਗ ਕੇ ਇਹਨਾਂ ਦਾ ਸਾਰਾ ਤਾਮ ਝਾਮ ਲਾ ਕੇ ਉੱਤੇ ਇਹ ਇਲਜ਼ਾਮ ਲਗਾਉਂਦੇ ਨੇ ਕਿ ਆਪ ਹੀ ਨਹੀਂ ਖਾਂਦੇ, ਆਪ ਹੀ ਆਪਣੇ ਆਪ ਪੰਜਾਹ ਯਾਨੀ ਕਿ ਤੋਂ ਥੱਲੇ ਸ਼ੂਗਰ ਲੈਵਲ ਲੈ ਆਂਦਾ। ਭਾਈ ਤੁਸੀਂ ਲੈ ਕੇ ਦਿਖਾ ਦਿਓ, ਤੁਸੀਂ ਕਰਦੇ, ਕੌਣ ਬੰਦਾ ਆਪਣੀ ਜਾਨ ਆਪ ਲਏਗਾ? ਸੋ ਇਸ ਕਰਕੇ ਅਸੀਂ ਵਿਰੋਧ ਕਰਨ ਵਾਸਤੇ ਇੱਥੇ ਇਕੱਠੇ ਹੋਏ ਹਾਂ ਤੇ ਸਾਡਾ ਵਿਰੋਧ ਇੱਥੇ ਵੀ ਚੱਲੇਗਾ ਔਰ ਦੂਜਾ ਹੈਗਾ ਨੈਸ਼ਨਲ ਪਾਰਲੀਮੈਂਟ ਦੇ ਵਿੱਚ, ਉਹਦੇ ਬਾਹਰ ਵੀ ਅਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ ਔਰ ਜਿਹੜੀਆਂ ਸਾਰਾ ਇੰਡੀਆ ਬਲਾਕ ਹੈਗਾ ਉਹ ਜੰਤਰ ਮੰਤਰ ਦੇ ਉੱਤੇ ਧਰਨਾ ਪ੍ਰਦਰਸ਼ਨ ਕਰੇਗਾ।
ਸੋ ਮੂਵਮੈਂਟ ਜਿਹੜੇ ਨੇ ਉਹ ਇਸ ਤਰੀਕੇ ਦੇ ਨਾਲ ਨੇ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਉਹਨਾਂ ਵੱਲੋਂ ਜਿਹੜਾ ਕਿ ਧਰਨਾ ਪ੍ਰਦਰਸ਼ਨ ਤੇ ਕੀਤਾ ਜਾ ਰਿਹਾ ਹੈ ਤੇ ਉਧਰ ਜੰਤਰ ਮੰਤਰ ਦੇ ਵਿੱਚ ਇੰਡੀਆ ਬਲਾਕ ਵੱਲੋਂ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ। ਹਰਚੰਦ ਸਿੰਘ ਬਰਸਟ ਸਾਡੇ ਨਾਲ ਨੇ, ਸੀਨੀਅਰ ਆਗੂ ਨੇ ਪਾਰਟੀ ਦੇ। ਬਰਸਟ ਸਾਹਿਬ, ਐਕਸ਼ਨ ਆਫ ਮੂਵਮੈਂਟ ਜਿਹੜਾ ਕੀ ਉਹ ਕੀ ਰਹੂਗਾ?
ਦੇਖੋ, ਅੱਜ ਇੰਡੀਆ ਅਲਾਇੰਸ ਵੱਲੋਂ ਜੰਤਰ ਮੰਤਰ ਤੇ ਬਹੁਤ ਵੱਡਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਅਸੀਂ ਪਹਿਲਾਂ ਵੀ ਪ੍ਰਦਰਸ਼ਨ ਕਰਦੇ ਰਹਿੰਦੇ ਹਾਂ, ਅੱਜ ਵੀ ਅਸੀਂ ਉਹਨਾਂ ਦੇ ਪੈਰਲਲ ਉਹਨਾਂ ਦੀ ਸਪੋਰਟ ਵਾਸਤੇ ਪ੍ਰਦਰਸ਼ਨ ਕਰ ਰਹੇ ਹਾਂ ਤਾਂ ਕਿ ਪੂਰੇ ਭਾਰਤ ਦੇ ਵਿੱਚ ਇੱਕ ਦਬਾਅ ਬਣੇ ਬੀਜੇਪੀ ਦੇ ਉੱਤੇ ਕਿ ਭਾਰਤ ਦੇ ਲੋਕ ਬੇਇਨਸਾਫੀਆਂ ਦੇ ਖਿਲਾਫ ਨੇ, ਭਾਰਤ ਦੇ ਲੋਕ ਧੱਕੇਸ਼ਾਹੀਆਂ ਦੇ ਖਿਲਾਫ ਨੇ। ਇਸ ਲਈ ਅੱਜ ਇਹ ਪ੍ਰਦਰਸ਼ਨ ਕਰ ਰਹੇ ਹਾਂ ਔਰ ਜਦੋਂ ਤੱਕ ਸਾਡੇ ਆਗੂਆਂ ਨੂੰ, ਅਰਵਿੰਦ ਕੇਜਰੀਵਾਲ ਜੀ ਨੂੰ, ਮਨੀਸ਼ ਸਿਸੋਦੀਆ ਜੀ ਨੂੰ, ਸਤਿੰਦਰ ਜੈਨ ਜੀ ਨੂੰ, ਜਿਹੜੇ ਕਿ ਝੂਠੇ ਕੇਸਾਂ 'ਚ ਫਸਾਏ ਹੋਏ ਨੇ, ਜ਼ਮਾਨਤ ਨਹੀਂ ਮਿਲਦੀ, ਕੇਸ ਖਤਮ ਨਹੀਂ ਹੁੰਦੇ, ਅਸੀਂ ਹਰ ਪੱਖੋਂ ਕਾਨੂੰਨੀ ਤੌਰ ਤੇ ਵੀ ਗਰਾਊਂਡ ਦੇ ਵਿੱਚ ਵੀ ਲੜਾਈ ਲੜਦੇ ਰਵਾਂਗੇ।
ਹਾਲਾਂਕਿ ਤੁਹਾਡੀ ਤਾਂ ਪੰਜਾਬ 'ਚ ਸਰਕਾਰ ਹੈ, ਇੰਡੀਆ ਬਲਾਕ ਵੱਲੋਂ ਬੇਸ਼ੱਕ ਅਸੀਂ ਕਹੀਏ ਜੰਤਰ ਮੰਤਰ ਤੇ ਜਾਂ ਪਾਰਲੀਮੈਂਟ ਦੇ ਬਾਹਰ ਵੀ ਜਿਹੜਾ ਕਿ ਹੈ ਤੁਹਾਡੇ ਹੀ ਲੀਡਰਾਂ ਵੱਲੋਂ ਪ੍ਰਦਰਸ਼ਨ ਕੀਤਾ ਜਾਊਗਾ। ਸਵਾਲ ਤਾਂ ਇਹ ਵੀ ਹੈ ਕਿ ਤੁਹਾਡੀ ਸਰਕਾਰ ਪੰਜਾਬ ਦੇ ਵਿੱਚ ਹੋਣ ਦੇ ਬਾਵਜੂਦ ਤੁਸੀਂ ਪੰਜਾਬ ਦੇ ਵਿੱਚ ਹੀ ਪ੍ਰਦਰਸ਼ਨ ਕਰ ਰਹੇ ਹੋ।
ਪ੍ਰਦਰਸ਼ਨ ਦਾ ਮਤਲਬ ਹੈ ਕਿ ਲੋਕਾਂ ਨੂੰ ਜਾਗਰੂਕ ਕਰਨਾ, ਲੋਕਾਂ ਨੂੰ ਸੱਚਾਈ ਤੋਂ ਜਾਣੂ ਕਰਾਉਣਾ, ਕਿਉਂਕਿ ਬੀਜੇਪੀ ਵਾਲੇ ਝੂਠ ਦੀ ਪੰਡ ਨੇ। ਕਹੀ ਜਾਂਦੇ ਨੇ ਜੀ ਕੋਰਟਾਂ ਵੱਲੋਂ ਜ਼ਮਾਨਤ ਨਹੀਂ ਮਿਲਦੀ, ਕੋਰਟਾਂ 'ਚ ਚਲਾਨ ਪੇਸ਼ ਕਰਨਗੇ, ਉਦੋਂ ਬਾਅਦ ਅਗਲੀ ਕਾਰਵਾਈ ਹੋਊਗੀ। ਕਿੰਨੇ ਕਿੰਨੇ ਚਿਰ ਤੋਂ ਉਹਨਾਂ ਨੂੰ ਬੰਦ ਰੱਖਿਆ, ਚਲਾਨ ਪੇਸ਼ ਨਹੀਂ ਕਰਦੇ। ਜਦੋਂ ਕੇਸ ਸ਼ੁਰੂ ਹੀ ਨਹੀਂ ਹੋ ਰਿਹਾ ਤਾਂ ਜ਼ਮਾਨਤ ਕਦੋਂ ਹੋਣੀ ਹੈ? ਅੱਜ ਇਹਦੇ ਬਾਵਜੂਦ ਮਾਨਯੋਗ ਕੋਰਟਾਂ ਨੇ ਸਾਨੂੰ ਜ਼ਮਾਨਤ ਦਿੱਤੀ ਈਡੀ ਕੇਸਾਂ ਦੇ ਵਿੱਚ, ਜਿਹੜੀ ਕਿ ਬੜੀ ਮੁਸ਼ਕਲ ਮਿਲਦੀ ਹੈ, ਕਿਉਂਕਿ ਕੋਰਟ ਨੇ ਮਹਿਸੂਸ ਕੀਤਾ ਕਿ ਧੱਕਾ ਹੋ ਰਿਹਾ। ਅੱਜ ਉਹਨਾਂ ਨੇ ਇੱਕ ਝੂਠਾ ਹੋਰ ਕੇਸ ਪਾ ਕੇ ਸੀਬੀਆਈ ਕੇਸ 'ਚ ਅਰੈਸਟ ਕਰ ਲਿਆ, ਉਹਦੀ ਵੀ ਜ਼ਮਾਨਤ ਅਪਲਾਈ ਕੀਤੀ ਹੋਈ ਹੈ, ਸਾਨੂੰ ਪੂਰਾ ਵਿਸ਼ਵਾਸ ਹੈ ਮਿਲ ਜੂਗੀ।
ਪਰ ਸੀਬੀਆਈ ਨੇ ਦੋਸ਼ ਪੱਤਰ ਦਾਇਰ ਕੀਤਾ ਤੇ ਮੁੱਖ ਆਰੋਪੀ ਦੱਸਿਆ, ਸੌ ਕਰੋੜ ਦਾ ਘਪਲਾ ਕਿਹਾ ਜਾ ਰਿਹਾ ਹੈ।
ਜਿਹੜੇ ਵਿਜੇ ਮਾਲਿਆ ਵਰਗੇ, ਜਿਹੜੇ ਨੀਰਵ ਮੋਦੀ ਵਰਗੇ ਹਜ਼ਾਰਾਂ ਕਰੋੜ ਰੁਪਇਆ ਲੈ ਕੇ ਨਿਕਲ ਗਏ, ਮੋਦੀ ਸਾਹਿਬ ਉਹਨਾਂ ਬਾਰੇ ਤਾਂ ਇੱਕ ਲਫ਼ਜ਼ ਨਹੀਂ ਬੋਲਦੇ। ਜਿਹੜਾ ਘਪਲਾ ਹੋਏ ਹੀ ਨਹੀਂ, ਜਿਹੜੀ ਕੋਈ ਹੇਰਾਫੇਰੀ ਹੋਈ ਨਹੀਂ, ਉਹਨੂੰ ਇਸ਼ੂ ਬਣਾ ਕੇ ਸਿਰਫ ਆਪਣੇ ਵਿਰੋਧੀਆਂ ਨੂੰ ਦਬਾਉਣ ਵਾਸਤੇ ਇਹ ਚਾਹੁੰਦੇ ਸੀ ਵੀ ਜਾਂ ਆਮ ਆਦਮੀ ਪਾਰਟੀ ਦੇ ਆਗੂ ਜਾਂ ਤਾਂ ਬੀਜੇਪੀ ਨਾਲ ਅਲਾਇੰਸ ਕਰ ਲੈਣ ਜਾਂ ਵਿੱਚ ਸ਼ਾਮਲ ਹੋ ਜਾਣ ਜਾਂ ਸਾਡਾ ਵਿਰੋਧ ਨਾ ਕਰਨ, ਪਰੰਤੂ ਇਹ ਆਮ ਆਦਮੀ ਪਾਰਟੀ ਇੱਕ ਵਿਚਾਰਧਾਰਾ ਹੈ, ਲੋਕਾਂ ਦੀ ਸੇਵਾ ਵਾਸਤੇ, ਵਧੀਆ ਸਕੂਲ ਬਣਾਉਣ ਵਾਸਤੇ, ਵਧੀਆ ਹਸਪਤਾਲ ਬਣਾਉਣ ਵਾਸਤੇ, ਉਸ ਵਾਸਤੇ ਲੱਗੀ ਹੈ।
ਠੀਕ
ਨਾ ਅਸੀਂ ਝੁਕਣ ਵਾਲੇ ਆ, ਨਾ ਅਸੀਂ ਡਰਨ ਵਾਲੇ ਆ, ਪੂਰੀ ਤਰ੍ਹਾਂ ਡਟ ਕੇ ਰਵਾਂਗੇ। ਸਾਨੂੰ ਅਦਾਲਤਾਂ ਚੋਂ ਇਨਸਾਫ ਮਿਲੂਗਾ, ਲੋਕਾਂ ਤੋਂ ਇਨਸਾਫ ਮਿਲੂਗਾ ਔਰ ਮਿਲ ਰਿਹਾ ਲੋਕਾਂ ਤੋਂ ਇਨਸਾਫ।
ਠੀਕ ਹੈ, ਸੋ ਲੋਕਾਂ ਤੋਂ ਇਨਸਾਫ ਮਿਲੇਗਾ, ਅਦਾਲਤਾਂ ਤੋਂ ਇਨਸਾਫ ਮਿਲੇਗਾ, ਉਮੀਦ ਦੇ ਨਾਲ ਇਹ ਸੰਘਰਸ਼ ਵੀ ਕੀਤਾ ਜਾ ਰਿਹਾ ਹੈ। ਤੇ ਸੰਘਰਸ਼ ਹੁਣ ਇਹ ਜ਼ਰੂਰ ਦੇਖਣਾ ਆ ਕਿਸ ਮੋੜ ਤੇ ਖਤਮ ਹੁੰਦਾ, ਯਾਨੀ ਕਿ ਜਿਸ ਉਮੀਦ ਦੇ ਨਾਲ ਇਹ ਗੱਲ ਕੀਤੀ ਜਾਂਦੀ ਹੈ ਕਿ ਅਰਵਿੰਦ ਕੇਜਰੀਵਾਲ ਦੀ ਜਿਹੜੀ ਕੀ ਹੈ ਉਹ ਜਲਦੀ ਰਿਹਾਈ ਹੋ ਸਕਦੀ ਹੈ, ਜਲਦ ਉਹਨਾਂ ਨੂੰ ਜ਼ਮਾਨਤ ਮਿਲ ਸਕਦੀ ਹੈ, ਪਰ ਜਿਸ ਤਰੀਕੇ ਦੇ ਨਾਲ ਈਡੀ ਜਾਂ ਸੀਬੀਆਈ ਵੱਲੋਂ ਦੋਸ਼ ਪੱਤਰ ਦਾਇਰ ਕੀਤੇ ਜਾ ਰਹੇ ਨੇ, ਲੱਗਦਾ ਹੈ ਮਾਮਲਾ ਇਹ ਤਾਣੀ ਹੋਰ ਉਲਝਦੀ ਨਜ਼ਰ ਆ ਰਹੀ ਹੈ। ਹੁਣ ਇਸ ਉਲਝਣ ਤਾਣੀ ਦੇ ਵਿੱਚੋਂ ਨਤੀਜਾ ਕੀ ਨਿਕਲਦਾ ਹੈ, ਕਿ ਅਰਵਿੰਦ ਕੇਜਰੀਵਾਲ ਬਾਹਰ ਆਉਂਦੇ ਨੇ ਜਾਂ ਫਿਰ ਇਸੇ ਤਰੀਕੇ ਦੇ ਨਾਲ ਕੇਸਾਂ ਦੇ ਜਾਲ ਦੇ ਵਿੱਚ ਫਸਦੇ ਹੋਏ ਨਜ਼ਰ ਆਉਣਗੇ, ਇਸ ਦਾ ਜਵਾਬ ਭਵਿੱਖ ਦੇ ਗਰਭ 'ਚ। ਮੈਂ ਸਰਕਾਰ ਆਪਣੇ ਸਹਿਯੋਗੀ ਜਗਦੀਸ਼ ਦੇ ਨਾਲ Rozana Spokesman, ਮੋਹਾਲੀ।